ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਵਿਸ਼ੇ ਵਿੱਚ ਅਸੀਂ ਅੰਮ੍ਰਿਤ ਵੇਲੇ ਦੀ ਜੋ ਪੰਜਵੀਂ ਬਾਣੀ ਹੈ ਅਨੰਦ ਸਾਹਿਬ, ਇਸ ਬਾਣੀ ਦੇ ਕੁਝ ਸ਼ਬਦਾਂ ਬਾਰੇ ਜਾਣਕਾਰੀ ਲਵਾਂਗੇ। ਅਨੰਦ ਸਾਹਿਬ ਜੀ ਦੀ ਬਾਣੀ ਦਾ ਜਾਪ ਹਰ ਇੱਕ ਸਮਾਗਮ ਦੇ ਸਮਾਪਤੀ ਦੇ ਸਮੇਂ ਹਰ ਕੋਈ ਉਚਾਰਨ ਕਰਦਾ ਹੈ, ਗਾਉਂਦਾ ਹੈ। ਰਾਗੀ ਸਿੰਘ, ਢਾਡੀ ਸਿੰਘ, ਗ੍ਰੰਥੀ ਸਿੰਘ ਹਰ ਇੱਕ ਸਮਾਗਮ ਦੇ ਸਮਾਪਤੀ ਦੇ ਸਮੇਂ ਇਸ ਬਾਣੀ ਦਾ ਉਚਾਰਨ ਕੀਤਾ ਜਾਂਦਾ ਹੈ, ਬਾਣੀ ਗਾਈ ਜਾਂਦੀ ਹੈ। ਪਰ ਕੁਝ ਸੰਗਤਾਂ ਵੱਲੋਂ ਇਸ ਬਾਣੀ ਦਾ ਉਚਾਰਨ ਬਹੁਤ ਹੀ ਗਲਤ ਕੀਤਾ ਜਾਂਦਾ ਹੈ। ਕੁਝ ਗ੍ਰੰਥੀ ਸਿੰਘਾਂ ਵੱਲੋਂ ਵੀ, ਰਾਗੀ ਸਿੰਘਾਂ ਵੱਲੋਂ ਵੀ ਇਸ ਬਾਣੀ ਦਾ ਉਚਾਰਨ ਬਹੁਤ ਹੀ ਗਲਤ ਕੀਤਾ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਗੁਰਬਾਣੀ ਦੀ ਸੰਥਿਆ ਦਾ ਨਾ ਗਿਆਨ ਹੋਣ ਕਾਰਨ ਉਹਨਾਂ ਨੇ ਗੁਰਬਾਣੀ ਦੀ ਸੰਥਿਆ ਨਹੀਂ ਲਈ ਹੁੰਦੀ। ਇਸ ਕਰਕੇ ਉਹ ਇਹਨਾਂ ਸ਼ਬਦਾਂ ਦਾ ਬਹੁਤ ਹੀ ਗਲਤ ਉਚਾਰਨ ਕਰਦੇ ਨੇ। ਅਨੰਦ ਸਾਹਿਬ ਜੀ ਦੀ ਬਾਣੀ ਤੀਜੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਉਚਾਰਨ ਕੀਤੀ ਹੈ ਇਹ ਬਾਣੀ। ਆਓ ਇਸ ਬਾਣੀ ਦੇ ਕੁਝ ਸ਼ਬਦਾਂ ਬਾਰੇ ਜਾਣਕਾਰੀ ਲਈਏ, ਜਿਨ੍ਹਾਂ ਨੂੰ ਉਚਾਰਨ ਕਰਨ ਲੱਗਿਆ ਆਮ ਸੰਗਤਾਂ ਵੀ ਤੇ ਸਾਡੇ ਕੁਝ ਗ੍ਰੰਥੀ ਸਿੰਘ ਪ੍ਰਚਾਰਕ ਵੀ ਇਸ ਬਾਣੀ ਦੇ ਸ਼ਬਦਾਂ ਦਾ ਬਹੁਤ ਹੀ ਗਲਤ ਉਚਾਰਨ ਕਰਦੇ ਨੇ, ਕਿਉਂਕਿ ਉਹਨਾਂ ਨੂੰ ਗੁਰਬਾਣੀ ਦੀ ਸੰਥਿਆ ਦਾ ਗਿਆਨ ਨਹੀਂ ਹੁੰਦਾ, ਗੁਰਬਾਣੀ ਸੰਥਿਆ ਨਹੀਂ ਲਈ ਹੁੰਦੀ। ਆਓ ਇਹਨਾਂ ਸ਼ਬਦਾਂ ਬਾਰੇ ਕੁਝ ਜਾਣਕਾਰੀ ਲਈਏ। ਅਨੰਦ ਸਾਹਿਬ ਜੀ ਦੀ ਬਾਣੀ ਦੇ ਵਿੱਚ ਜੋ ਸਭ ਤੋਂ ਪਹਿਲਾ ਸ਼ਬਦ ਆਉਂਦਾ ਹੈ, ਉਹ ਆਉਂਦਾ ਹੈ ਭੱਬਾ, ਈੜੀ ਨੂੰ ਸਿਹਾਰੀ, ਐੜੇ ਨੂੰ ਕੰਨਾ, ਭਇਆ। ਭੱਬੇ ਦੇ ਨਾਲ ਉਚਾਰਨ ਕਰਨਾ ਹੈ ਇਸ ਦਾ ਭਇਆ। ਪਰ ਸੰਗਤਾਂ ਕਿਵੇਂ ਉਚਾਰਨ ਕਰਦੀਆਂ ਨੇ? ਆਨੰਦ ਪਿਆ। ਉਹ ਇੱਥੇ ਭੱਬੇ ਦੀ ਬਜਾਏ ਪੱਪੇ ਦੇ ਨਾਲ ਉਚਾਰਨ ਕਰਦੀਆਂ ਨੇ, ਪਿਆ ਉਚਾਰਨ ਕਰ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੈ। ਪਿਆ ਉਚਾਰਨ ਨਹੀਂ ਕਰਨਾ, ਇੱਥੇ ਭੱਬਾ ਲੱਗਿਆ ਹੋਇਆ ਹੈ, ਭਇਆ, ਭਇਆ ਉਚਾਰਨ ਕਰਨਾ ਹੈ, ਨਾ ਕਿ ਪਿਆ ਉਚਾਰਨ ਕਰਨਾ ਹੈ। ਪਿਆ ਬਿਲਕੁਲ ਹੀ ਗਲਤ ਉਚਾਰਨ ਹੈ। ਸੋ ਇੱਥੇ ਸੰਗਤਾਂ ਨੂੰ ਦੱਸ ਦਈਏ, ਭਇਆ ਉਚਾਰਨ ਕਰਨਾ ਹੈ ਭੱਬੇ ਦੇ ਨਾਲ, ਭਇਆ, ਨਾ ਕਿ ਪਿਆ ਉਚਾਰਨ ਕਰਨਾ। ਪਿਆ ਅਤੇ ਭਇਆ ਦੇ ਵਿੱਚ ਬਹੁਤ ਹੀ ਅੰਤਰ ਹੈ। ਅਗਲਾ ਜੋ ਸ਼ਬਦ ਹੈ, ਵਾਵੇ ਨੂੰ ਕੰਨਾ ਵਾ, ਧੱਦੇ ਨੂੰ ਕੰਨਾ ਧਾ, ਵਾ ਧਾ, ਈੜੀ ਨੂੰ ਬਿਹਾਰੀ ਈ, ਐੜੇ ਨੂੰ ਕੰਨਾ ਆ, ਵਾਧਾਈਆ। ਪਰ ਇੱਥੇ ਸੰਗਤਾਂ ਕਿਵੇਂ ਉਚਾਰਨ ਕਰਦੀਆਂ ਨੇ? ਇੱਥੇ ਵਾਵਾ ਮੁਕਤਾ ਲਗਾ ਦਿੰਦੀਆਂ ਨੇ, ਵਧਾਈਆਂ ਉਚਾਰਨ ਕਰ ਦਿੰਦੀਆਂ ਨੇ।
ਜੋ ਕਿ ਗਲਤ ਉਚਾਰਨ ਹੈ, ਕਿਉਂਕਿ ਇੱਥੇ ਜੋ ਵਾਵੇ ਨੂੰ ਕੰਨਾ ਹੈ ਉਸ ਦਾ ਉਚਾਰਨ ਨਹੀਂ ਕਰਦੀਆਂ, ਵਧਾਈਆਂ ਹੀ ਉਚਾਰਨ ਕਰ ਦਿੰਦੀਆਂ ਨੇ। ਪਰ ਗੁਰਬਾਣੀ ਦੇ ਵਿੱਚ ਵਾਧਾਈਆਂ ਲਿਖਿਆ ਗਿਆ ਹੈ। ਗੁਰੂ ਮਹਾਰਾਜ ਵੱਲੋਂ ਵਾਵੇ ਨੂੰ ਕੰਨਾ ਲੱਗਿਆ ਹੈ, ਵਾਧਾਈਆਂ, ਨਾ ਕਿ ਵਧਾਈਆਂ ਲਿਖਿਆ ਗਿਆ ਹੈ। ਇੱਥੇ ਸੰਗਤਾਂ ਨੂੰ ਦੱਸ ਦਈਏ, ਗੁਰਬਾਣੀ ਪੜ੍ਹਨ ਅਤੇ ਆਮ ਪੰਜਾਬੀ ਬੋਲਣ ਦੇ ਵਿੱਚ ਬਹੁਤ ਅੰਤਰ ਹੈ। ਕਈਆਂ ਨੂੰ ਏਦਾਂ ਲੱਗਦਾ ਕਿ ਅਸੀਂ ਬਹੁਤ ਪੜ੍ਹੇ ਲਿਖੇ ਹਾਂ, ਅਸੀਂ ਸਕੂਲਾਂ ਦੇ ਵਿੱਚ ਟੀਚਰ ਵੀ ਹਾਂ, ਸਾਨੂੰ ਗੁਰਬਾਣੀ ਸੰਥਿਆ ਦੀ ਲੋੜ ਨਹੀਂ, ਸਾਨੂੰ ਮੁਹਾਰਨੀ ਸਿੱਖਣ ਦੀ ਲੋੜ ਨਹੀਂ। ਪਰ ਇੱਥੇ ਉਹ ਬਿਲਕੁਲ ਹੀ ਗਲਤ ਨੇ। ਚਾਹੇ ਕੋਈ ਵੀ ਜਿੰਨਾ ਮਰਜ਼ੀ ਪੜ੍ਹਿਆ ਲਿਖਿਆ ਹੋਵੇ, ਪਰ ਜਦ ਤੱਕ ਉਸਨੇ ਗੁਰਬਾਣੀ ਦੀ ਸੰਥਿਆ ਨਹੀਂ ਕੀਤੀ, ਮੁਹਾਰਨੀ ਨਹੀਂ ਸਿੱਖੀ, ਉਹ ਗੁਰਬਾਣੀ ਨੂੰ ਸ਼ੁੱਧ ਨਹੀਂ ਪੜ੍ਹ ਸਕਦਾ। ਫਿਰ ਉਹ ਭਈਆ ਦੀ ਜਗ੍ਹਾ ਭਈਆ ਹੀ ਬੋਲੇਗਾ, ਵਾਧਾਈਆਂ ਦੀ ਜਗ੍ਹਾ ਵਧਾਈਆਂ ਹੀ ਬੋਲੇਗਾ। ਸੋ ਅਗਲਾ ਜੋ ਸ਼ਬਦ ਹੈ, ਗੱਗੇ ਨੂੰ ਕੰਨਾ ਗਾ, ਵਾਵਾ ਮੁਕਤਾ ਵ, ਗਾਵ, ਹਾਹੇ ਨੂੰ ਔਂਕੜ ਹੋ, ਗਾਵਹੁ। ਸੋ ਇੱਥੇ ਸੰਗਤਾਂ ਕਿਵੇਂ ਉਚਾਰਨ ਕਰਦੀਆਂ ਨੇ? ਗੱਗੇ ਨੂੰ ਕੰਨਾ ਗਾ, ਵਾਵੇ ਨੂੰ ਹੋੜਾ ਵੋ, ਗਾਵੋ, ਗਾਵੋ ਉਚਾਰਨ ਕਰ ਦਿੰਦੀਆਂ ਨੇ। ਇਹ ਵੀ ਗਲਤ ਉਚਾਰਨ ਹੈ। ਗਾਵਹੁ ਉਚਾਰਨ ਕਰਨਾ, ਹਾਹੇ ਨੂੰ ਔਂਕੜ ਲੱਗੀ ਹੈ, ਗਾਵਹੁ, ਨਾ ਕਿ ਗੱਗੇ ਨੂੰ ਕੰਨਾ ਗਾ, ਵਾਵੇ ਨੂੰ ਹੋੜਾ ਵੋ, ਗਾਵੋ ਦੇ ਨਾਲ ਉਚਾਰਨ ਗਲਤ ਹੈ। ਗਾਵਹੁ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ, ਵਾਵੇ ਨੂੰ ਸਿਹਾਰੀ ਵੇ, ਸੱਸੇ ਨੂੰ ਕੰਨਾ ਸਾ, ਰਾਰਾ ਮੁਕਤਾ ਰ, ਵਿਸਾਰ, ਨਾਣੇ ਨੂੰ ਕੰਨਾ ਣਾ, ਵਿਸਾਰਣਾ। ਪਰ ਇੱਥੇ ਸੰਗਤਾਂ ਕਿਵੇਂ ਉਚਾਰਨ ਕਰਦੀਆਂ ਨੇ? ਵਿਸਾਰਨਾ। ਇੱਥੇ ਵਾਵੇ ਨੂੰ ਬਿਹਾਰੀ ਲਗਾ ਦਿੰਦੀਆਂ ਨੇ, ਵਿਸਾਰਨਾ ਉਚਾਰਨ ਕਰ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੈ। ਵਿਸਾਰਨਾ ਉਚਾਰਨ ਨਹੀਂ ਕਰਨਾ। ਇੱਥੇ ਵਾਵੇ ਨੂੰ ਸਿਹਾਰੀ ਲੱਗੀ ਹੋਈ ਹੈ, ਵੇਸਾਰਨਾ ਉਚਾਰਨ ਕਰਨਾ, ਵਿਸਾਰਨਾ ਗਲਤ ਉਚਾਰਨ ਹੈ। ਵਾਵੇ ਨੂੰ ਬਿਹਾਰੀ ਵੀ ਹੁੰਦਾ ਹੈ, ਵਾਵੇ ਨੂੰ ਸਿਹਾਰੀ ਵੇ ਹੁੰਦਾ ਹੈ। ਵੇਸਾਰਨਾ ਉਚਾਰਨ ਕਰਨਾ, ਨਾ ਕਿ ਵਿਸਾਰਨਾ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ, ਇਸ ਸ਼ਬਦ ਨੂੰ ਵੀ ਕੁਝ ਗ੍ਰੰਥੀ ਸਿੰਘ ਤੇ ਪ੍ਰਚਾਰਕਾਂ ਵੱਲੋਂ ਬਹੁਤ ਹੀ ਗਲਤ ਪੜ੍ਹਿਆ ਜਾਂਦਾ ਹੈ। ਸੰਗਤਾਂ ਵੱਲੋਂ ਵੀ ਇਸ ਸ਼ਬਦ ਨੂੰ ਗਲਤ ਪੜ੍ਹਿਆ ਜਾਂਦਾ ਹੈ। ਇਸ ਸ਼ਬਦ ਦਾ ਜੋ ਉਚਾਰਨ ਹੈ, ਭੱਪੇ ਨੂੰ ਕੰਨਾ ਪਾ, ਵਾਵਾ ਮੁਕਤਾ ਵ, ਭਾਵ, ਅੱਗੇ ਈੜੀ ਨੂੰ ਲਾਵਾਂ ਲੱਗੀ ਹੈ, ਭਾਵ ਏ, ਈੜੀ ਨੂੰ ਲਾਵਾਂ ਏ, ਪਾਵ ਏ। ਪਰ ਇੱਥੇ ਸੰਗਤਾਂ ਕਿਵੇਂ ਉਚਾਰਨ ਕਰਦੀਆਂ ਨੇ? ਪਾਵੇ।
ਉਹ ਪਾਵੇ ਉਚਾਰਨ ਕਰ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੈ। ਪਾਵੇ ਉਚਾਰਨ ਨਹੀਂ ਕਰਨਾ। ਗੁਰਬਾਣੀ ਦੇ ਵਿੱਚ ਪਾਵੇ ਲਿਖਿਆ ਗਿਆ ਹੈ, ਵਾਵਾ ਮੁਕਤਾ ਹੈ, ਪਰ ਸੰਗਤਾਂ ਇੱਥੇ ਵਾਵੇ ਨੂੰ ਲਾਵਾਂ ਦੇ ਨਾਲ ਉਚਾਰਨ ਕਰ ਦਿੰਦੀਆਂ ਨੇ, ਵੇ ਕਰ ਦਿੰਦੀਆਂ ਨੇ, ਪਰ ਇੱਥੇ ਵਾਵਾ ਮੁਕਤਾ ਹੈ, ਪਾਵੇ ਉਚਾਰਨ ਕਰਨਾ ਹੈ। ਪੱਪੇ ਨੂੰ ਕੰਨਾ ਪਾ, ਵਾਵਾ ਮੁਕਤਾ ਵ, ਈੜੀ ਨੂੰ ਲਾਵਾਂ ਏ, ਪਾਵੇ, ਨਾ ਕਿ ਪਾਵੇ ਉਚਾਰਨ ਕਰਨਾ ਹੈ। ਅਗਲਾ ਜੋ ਇਸ ਦੇ ਨਾਲ ਹੀ ਜੋ ਅਗਲਾ ਸ਼ਬਦ ਹੈ, ਉਹ ਵੀ ਆਉਂਦਾ ਹੈ ਵਸਾਵੇ, ਵਾਵਾ ਮੁਕਤਾ ਵ, ਸੱਸੇ ਨੂੰ ਕੰਨਾ ਸਾ, ਵਸਾ, ਵਾਵਾ ਮੁਕਤਾ ਵ, ਈੜੀ ਨੂੰ ਲਾਵਾਂ ਏ, ਵਸਾਵੇ। ਪਰ ਇੱਥੇ ਵੀ ਸੰਗਤਾਂ ਕਿਵੇਂ ਉਚਾਰਨ ਕਰਦੀਆਂ ਨੇ? ਵਸਾਵੇ। ਇੱਥੇ ਵੀ ਵਾਵੇ ਨੂੰ ਲਾਵਾਂ ਲਗਾ ਦਿੰਦੀਆਂ ਨੇ, ਵਸਾਵੇ ਉਚਾਰਨ ਕਰ ਦਿੰਦੀਆਂ ਨੇ, ਵਸਾਵੇ। ਇੱਥੇ ਵੀ ਈੜੀ ਨੂੰ ਜੋ ਲਾਵਾਂ ਲੱਗੀ ਹੈ, ਉਹ ਨਹੀਂ ਉਚਾਰਨ ਕਰਦੀਆਂ, ਵਾਵੇ ਨੂੰ ਹੀ ਲਾਵਾਂ ਦੇ ਨਾਲ ਉਚਾਰਨ ਕਰ ਦਿੰਦੀਆਂ ਨੇ। ਵਸਾਵੇ ਦੀ ਜਗ੍ਹਾ ਵਸਾਵੇ ਉਚਾਰਨ ਕਰ ਦਿੰਦੀਆਂ ਨੇ, ਜੋ ਕਿ ਬਹੁਤ ਹੀ ਗਲਤ ਉਚਾਰਨ ਹੈ। ਵਸਾਵੇ ਉਚਾਰਨ ਨਹੀਂ ਕਰਨਾ, ਵਾਵੇ ਲਾਵਾਂ ਵੇ ਦੇ ਨਾਲ ਨਹੀਂ ਉਚਾਰਨ ਕਰਨਾ, ਈੜੀ ਲੱਗੀ ਹੈ ਅੱਗੇ, ਵਸਾਵੇ ਉਚਾਰਨ ਕਰਨਾ ਹੈ, ਨਾ ਕਿ ਵਸਾਵੇ। ਅਗਲਾ ਜੋ ਸ਼ਬਦ ਹੈ, ਐੜੇ ਨੂੰ ਕੰਨਾ ਆ, ਧੱਦੇ ਨੂੰ ਕੰਨਾ ਧਾ, ਰਾਰੇ ਨੂੰ ਹੋੜਾ ਰੋ, ਆਧਾਰੋ। ਪਰ ਇੱਥੇ ਜੋ ਸੰਗਤਾਂ ਉਚਾਰਨ ਕਿਵੇਂ ਕਰਦੀਆਂ ਨੇ, ਉਹ ਐੜਾ ਮੁਕਤਾ ਕਰ ਦਿੰਦੀਆਂ ਨੇ, ਕੰਨਾ ਉਚਾਰਨ ਨਹੀਂ ਕਰਦੀਆਂ। ਉਹ ਕਿਵੇਂ ਉਚਾਰਨ ਕਰ ਦਿੰਦੇ ਨੇ? ਆਧਾਰੋ, ਆਧਾਰੋ ਉਚਾਰਨ ਕਰ ਦਿੰਦੀਆਂ ਨੇ, ਪਰ ਗੁਰਬਾਣੀ ਦੇ ਵਿੱਚ ਆਧਾਰੋ ਲਿਖਿਆ ਗਿਆ ਹੈ। ਜੋ ਐੜੇ ਨੂੰ ਕੰਨਾ ਲੱਗਿਆ ਹੈ, ਉਸ ਦਾ ਉਚਾਰਨ ਨਹੀਂ ਕਰਦੀਆਂ, ਆਧਾਰੋ ਹੀ ਉਚਾਰਨ ਕਰ ਦਿੰਦੀਆਂ ਨੇ, ਐੜਾ ਮੁਕਤਾ ਲਗਾ ਦਿੰਦੀਆਂ ਨੇ, ਜੋ ਕਿ ਬਹੁਤ ਹੀ ਗਲਤ ਉਚਾਰਨ ਹੈ। ਆਧਾਰੋ ਉਚਾਰਨ ਨਹੀਂ ਕਰਨਾ, ਆਧਾਰੋ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ, ਸੱਸਾ ਭੱਬੇ ਨੂੰ ਕੰਨਾ ਭਾ, ਸਭਾ, ਘੱਗੇ ਗੱਗੇ ਨੂੰ ਦੁਲਾਮਾ ਗੈ, ਸੁਭਾਗੈ। ਇੱਥੇ ਗੱਗੇ ਨੂੰ ਦੁਲਾਮਾ ਹੈ, ਸੱਸਾ ਭੱਬੇ ਨੂੰ ਕੰਨਾ, ਗੱਗੇ ਨੂੰ ਦੁਲਾਮਾ, ਸੁਭਾਗੈ। ਪਰ ਇੱਥੇ ਸੰਗਤਾਂ ਕਿਵੇਂ ਉਚਾਰਨ ਕਰਦੀਆਂ ਨੇ? ਸੁਭਾਗੇ, ਗੱਗੇ ਲਾਵਾਂ ਗੇ ਦੇ ਨਾਲ ਉਚਾਰਨ ਕਰ ਦਿੰਦੀਆਂ ਨੇ, ਸੁਭਾਗੇ। ਸੁਭਾਗੇ ਗਲਤ ਉਚਾਰਨ ਹੈ। ਗੱਗੇ ਨੂੰ ਲਾਵਾਂ ਗੇ, ਗੱਗੇ ਨੂੰ ਦੁਲਾਮਾ ਗੈ, ਸੁਭਾਗੈ। ਸੁਭਾਗੈ ਸ਼ੁੱਧ ਉਚਾਰਨ ਹੈ, ਸੁਭਾਗੈ ਕਰਨਾ ਹੈ, ਨਾ ਕਿ ਸੁਭਾਗੇ ਉਚਾਰਨ ਕਰਨਾ ਹੈ।
ਇੱਥੇ ਗੱਗੇ ਨੂੰ ਦੁਲਾਵਾਂ ਗੈ ਲੱਗਿਆ ਹੈ ਤਾਂ ਗੱਗੇ ਨੂੰ ਦੁਲਾਵਾਂ ਦੇ ਨਾਲ ਹੀ ਉਚਾਰਨ ਕਰਨਾ ਹੈ, ਸੁਭਾਗੈ, ਨਾ ਕਿ ਗੱਗੇ ਨੂੰ ਲਾਵਾਂ ਦੇ ਨਾਲ ਉਚਾਰਨ ਕਰਨਾ ਹੈ, ਸੁਭਾਗੇ ਗਲਤ ਉਚਾਰਨ ਹੈ। ਅਗਲਾ ਜੋ ਸ਼ਬਦ ਹੈ, ਐੜੇ ਨੂੰ ਕੰਨਾ ਆ, ਵਾਵਾ ਮੁਕਤਾ ਵ, ਆਵ, ਹਾਹੇ ਨੂੰ ਹੋ, ਹਾਹੇ ਨੂੰ ਔਂਕੜ ਹੋ, ਆਵ ਹੋ। ਪਰ ਇੱਥੇ ਸੰਗਤਾਂ ਕਿਵੇਂ ਉਚਾਰਨ ਕਰਦੀਆਂ ਨੇ? ਐੜੇ ਨੂੰ ਕੰਨਾ ਆ, ਵਾਵੇ ਨੂੰ ਹੋੜਾ ਵੋ, ਆਵੋ। ਆਵੋ ਉਚਾਰਨ ਗਲਤ ਹੈ, ਕਿਉਂਕਿ ਇੱਥੇ ਨਾ ਹੀ ਵਾਵੇ ਨੂੰ ਔਂਕੜ ਹੈ, ਨਾ ਹੀ ਵਾਵੇ ਨੂੰ ਹੋੜਾ ਲੱਗਿਆ ਹੈ। ਹੋੜਾ ਜੋ ਵਾਵੇ ਨੂੰ ਵਾਵਾ ਮੁਕਤਾ ਹੈ, ਹਾਹੇ ਨੂੰ ਔਂਕੜ ਲੱਗਿਆ ਹੈ, ਆਵਹੁ। ਸੋ ਆਵੋ, ਵਾਵੇ ਨੂੰ ਹੋੜਾ ਵੋ ਦੇ ਨਾਲ ਆਵੋ ਗਲਤ ਉਚਾਰਨ ਹੈ। ਇੱਥੇ ਐੜੇ ਨੂੰ ਕੰਨਾ ਆ, ਵਾਵਾ ਮੁਕਤਾ ਵ, ਆਵ, ਹਾਹੇ ਨੂੰ ਔਂਕੜ ਹੋ, ਆਵਹੁ ਉਚਾਰਨ ਕਰਨਾ ਹੈ, ਨਾ ਕਿ ਵਾਵੇ ਨੂੰ ਹੋੜੇ ਦੇ ਨਾਲ ਉਚਾਰਨ ਕਰਨਾ ਹੈ। ਆਵੋ ਗਲਤ ਉਚਾਰਨ ਹੈ। ਅਗਲਾ ਜੋ ਸ਼ਬਦ ਹੈ, ਪੱਪੇ ਨੂੰ ਕੰਨਾ ਪਾ, ਈੜੀ ਨੂੰ ਬਿਹਾਰੀ ਈ, ਪਾਈ, ਐੜੇ ਨੂੰ ਦੁਲਾਵਾਂ ਐ, ਪਾਈਐ। ਪਰ ਇੱਥੇ ਵੀ ਸੰਗਤਾਂ ਕਿਵੇਂ ਉਚਾਰਨ ਕਰਦੀਆਂ ਨੇ? ਪੱਪੇ ਨੂੰ ਕੰਨਾ ਪਾ, ਈੜੀ ਨੂੰ ਬਿਹਾਰੀ ਈ, ਈੜੀ ਨੂੰ ਲਾਵਾਂ ਏ, ਪਾਈਏ। ਪਾਈਏ ਵੀ ਗਲਤ ਉਚਾਰਨ ਹੈ, ਪਾਈਏ ਉਚਾਰਨ ਨਹੀਂ ਕਰਨਾ, ਕਿਉਂਕਿ ਇੱਥੇ ਐੜੇ ਨੂੰ ਦੁਲਾਵਾਂ ਲੱਗੀ ਹੈ, ਨਾ ਕਿ ਈੜੀ ਨੂੰ ਲਾਵਾਂ ਲੱਗੀ ਹੈ। ਪਾਈਏ ਗਲਤ ਉਚਾਰਨ ਹੈ, ਪਾਈਆ, ਐੜੇ ਨੂੰ ਦੁਲਾਵਾਂ ਐ ਦੇ ਨਾਲ ਹੀ ਉਚਾਰਨ ਕਰਨਾ ਹੈ, ਪਾਈਆ ਸ਼ੁੱਧ ਉਚਾਰਨ ਹੈ, ਪਾਈਏ ਗਲਤ ਉਚਾਰਨ ਹੈ। ਸੋ ਇਹ ਸਨ ਅਨੰਦ ਸਾਹਿਬ ਜੀ ਦੀ ਬਾਣੀ ਦੇ ਕੁਝ ਸ਼ਬਦਾਂ ਦਾ ਸ਼ੁੱਧ ਉਚਾਰਨ, ਜਿਨ੍ਹਾਂ ਨੂੰ ਅਕਸਰ ਹੀ ਜ਼ਿਆਦਾਤਰ ਸੰਗਤਾਂ, ਸਾਡੇ ਗ੍ਰੰਥੀ ਸਿੰਘ, ਪ੍ਰਚਾਰਕ ਵੀ, ਰਾਗੀ ਸਿੰਘ ਵੀ ਉਚਾਰਨ ਕਰਨ ਲੱਗੇ ਇਸ ਬਾਣੀ ਨੂੰ ਬਹੁਤ ਹੀ ਗਲਤ ਪੜ੍ਹਦੇ ਨੇ, ਇਹਨਾਂ ਸ਼ਬਦਾਂ ਦਾ ਉਚਾਰਨ ਬਹੁਤ ਹੀ ਗਲਤ ਕਰਦੇ ਨੇ। ਆਓ ਇੱਕ ਵਾਰ ਫਿਰ ਤੋਂ ਨਿਗਾਹ ਮਾਰੀਏ। ਭਇਆ ਉਚਾਰਨ ਕਰਨਾ ਹੈ ਭੱਬੇ ਦੇ ਨਾਲ ਭਇਆ, ਨਾ ਕਿ ਪੱਪੇ ਦੇ ਨਾਲ ਪਿਆ ਉਚਾਰਨ ਕਰਨਾ, ਪਿਆ ਗਲਤ ਉਚਾਰਨ ਹੈ। ਵਾਵੇ ਨੂੰ ਕੰਨਾ ਇਹਦੇ ਨਾਲ ਹੀ ਉਚਾਰਨ ਕਰਨਾ ਹੈ। ਵਧਾਈਆਂ, ਵਧਾਈਆਂ ਵਾਵਾ ਮੁਕਤੇ ਦੇ ਨਾਲ ਕਰਾਂਗੇ, ਗਲਤ ਉਚਾਰਨ ਹੋਵੇਗਾ। ਗਾਵਹੁ, ਹਾਹੇ ਨੂੰ ਔਂਕੜ ਹੋ, ਗਾਵਹੁ। ਪਰ ਗਾਵੋ, ਵਾਵੇ ਨੂੰ ਹੋੜੇ ਦੇ ਨਾਲ ਕਰਾਂਗੇ, ਗਲਤ ਉਚਾਰਨ ਹੈ। ਵੇਸਾਰਨਾ ਸ਼ੁੱਧ ਉਚਾਰਨ ਹੈ, ਵੀਸਾਰਨਾ ਬਿਹਾਰੀ ਨਾਲ ਕਰਾਂਗੇ, ਗਲਤ ਉਚਾਰਨ ਹੋਵੇਗਾ। ਪਾਵਈ, ਈੜੀ ਨੂੰ ਲਾਵਾਂ ਲੱਗੀ ਹੈ, ਪਾਵਈ। ਪਾਵੇ, ਵਾਵੇ ਨੂੰ ਲਾਵਾਂ ਦੇ ਨਾਲ ਕਰਾਂਗੇ, ਗਲਤ ਉਚਾਰਨ ਹੈ।
ਵਸਾਵੇ ਕਰਨਾ ਹੈ, ਵਸਾਵੇ ਵਾਵੇ ਲਾਵਾਂ ਦੇ ਨਾਲ ਕਰਾਂਗੇ, ਗਲਤ ਉਚਾਰਨ ਹੈ। ਐੜੇ ਨੂੰ ਕੰਨਾਂ ਦੇ ਨਾਲ ਹੀ ਉਚਾਰਨ ਕਰਨਾ ਹੈ। ਆਧਾਰੋ, ਨਾ ਕਿ ਆਧਾਰੋ ਕਰਨਾ ਹੈ, ਗਲਤ ਉਚਾਰਨ ਹੈ, ਮੁਕਤੇ ਦੇ ਨਾਲ ਕਰਾਂਗੇ। ਸੁਭਾਗੈ, ਗੱਗੇ ਨੂੰ ਦੁਲਾਵਾਂ, ਗੈ ਦੇ ਨਾਲ ਹੀ ਉਚਾਰਨ ਕਰਨਾ ਹੈ। ਸੁਭਾਗੈ, ਸੁਭਾਗੇ ਲਾਵਾਂ ਦੇ ਨਾਲ ਕਰਾਂਗੇ, ਗਲਤ ਉਚਾਰਨ ਹੈ। ਆਵਹੁ ਸ਼ੁੱਧ ਉਚਾਰਨ ਹੈ, ਇੱਥੇ ਵੀ ਹਾਹੇ ਨੂੰ ਔਂਕੜ ਲੱਗੀ ਹੈ, ਆਵਹੁ। ਇੱਥੇ ਜੇ ਅਸੀਂ ਐੜੇ ਨੂੰ ਕੰਨਾ, ਵਾਵੇ ਨੂੰ ਹੋੜਾ ਲਗਾਵਾਂਗੇ ਤਾਂ ਇਹ ਗਲਤ ਉਚਾਰਨ ਹੈ। ਪਾਈਆ, ਐੜੇ ਨੂੰ ਦੁਲਾਵਾਂ ਹੈ, ਪਾਈਆ, ਨਾ ਕਿ ਈੜੀ ਨੂੰ ਲਾਵਾਂ ਲੱਗੀ ਹੈ, ਪਾਈਏ, ਗਲਤ ਉਚਾਰਨ ਹੈ। ਸੋ ਇਹ ਸਨ ਅਨੰਦ ਸਾਹਿਬ ਜੀ ਦੀ ਬਾਣੀ ਦੇ ਕੁਝ ਸ਼ਬਦਾਂ ਦਾ ਸ਼ੁੱਧ ਉਚਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।